ਅਮੜਿਆ ਨੂਰਮਹਿਲ ਦਾ ਇਲਾਕਾ।
ਹਾਂ, ਨਵੂ ਚੀਮਿਆਂ ਵਾਲਾ ਇਸ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। jaggu ਹਾਕਮ ਵਾਲੇ ਦਾ, ਸੱਤੂ ਖੰਡੂਰ ਸਾਹਿਬ ਦਾ। ਆਓ ਮਾਨਸਾ ਵਾਲਾ ਇਸ ਵੇਲੇ ਬੱਲੇ ਬੱਲੇ ਕਰਵਾਉਂਦਾ ਨੌਜਵਾਨ ਹਾਕਮ ਵਾਲੇ ਦਾ jaggu, ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਦਾ। ਖੇਡ ਮੈਦਾਨ ਦੇ ਵਿੱਚ ਤਗੜਾ ਜਫਾ, ਦੁਨੀਆ ਪੱਬ ਭਾਰ ਹੈ। ਨੰਬਰ ਬਾਬਾ ਕਹਿੰਦੇ ਇਕੱਤੀ ਹਜ਼ਾਰ ਤੋਂ ਗੱਲ ਸ਼ੁਰੂ ਕਰ ਦਿੱਤੀ ਹੈ। ਸੁਖਜੀਤ ਸਿੰਘ ਜੀ ਸੰਧੂ ਅਮਰੀਕਾ ਤੋਂ ਆਏ ਹੈ, ਬਲਜੋਗ ਸਿੰਘ ਜੀ ਸੰਧੂ ਉਹਨਾਂ ਦਾ ਧੰਨਵਾਦ ਹੈ। ਤੇ ਸਾਹਮਣੇ ਵੇਖਦਾ ਵੀ ਟੱਕਰ ਸਿਰੇ ਦੀ ਹੈ। ਇਕੱਤੀ ਹਜ਼ਾਰ ਵਾਲਾ ਪਹਿਲਾ ਜਫਾ, ਆਓ ਡੱਗੋ ਵਾਲਾ ਕਿਹਦਾ ਅੜਬ ਸੁਭਾ ਮਾਰੇ ਪੁੱਠੇ ਸਿੱਧੇ ਦਾ।
ਅੰਬਾ ਫੇਰ ਆ ਗਿਆ। ਸੁੱਖਾ ਬਜੂਹਾ ਜੀ ਕੈਨੇਡਾ ਤੋਂ ਵੀਰ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦੀਪ ਮੁਠੱਡਾ ਜੀ, ਹੈਪੀ ਹੀਰਾ, ਚਰਨਜੀਤ ਹੀਰਾ ਜੀ ਤੇ ਕਾਲਾ ਟ੍ਰੇਸੀ ਜੀ। ਇੱਧਰ ਦੇਖ ਲਾ ਅਮੜਿਆ ਅੰਬਾ।
ਇਹ ਕਹਿੰਦੇ ਇਸੇ ਕਲੱਬ ਦੀ ਦੇਣ ਹੈ ਮੇਰੇ ਵੀਰੋ, ਬਾਬਾ ਭਾਈ ਸਾਧੂ ਕਬੱਡੀ ਕਲੱਬ ਰੁੜਕਾ ਦੀ ਦੇਣ ਹੈ। ਰੁੜਕੀ ਦੇ ਸੋਹਣ ਨੂੰ ਆਹ ਮਾਣ ਹੈ, ਫਰਾਲੇ ਵਾਲੇ ਬਿੰਦੂ ਨੂੰ। ਆਹ ਕਿਹੜਾ ਖਿਡਾਰੀ? ਆਹ ਫੂਲਾ, ਆ ਰੁੜਕੇ ਦੇ ਮੇਲੇ ਤੇ ਫੂਲਾ।
ਆਓ ਸਾਹਮਣੇ, ਬੱਲੇ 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 ਬੱਲੇ, ਕਿ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਹਲ
ਸ਼ਾਹ ਕੋਟੀਏ ਬਿੰਗ ਲੰਬੀਆਂ ਵਾਲੇ ਵੀ ਇਹ ਕਹਿੰਦੇ ਯਾਦਾਂ ਨੇ, ਦੇਵੀ ਦਿਆਲ ਜੀ ਵੀ ਇਹ ਕਹਿੰਦੇ ਯਾਦਾਂ ਨੇ। ਪਰ ਆਹ ਦੇਖੋ ਮੇਰੇ ਮਿੱਤਰੋ, ਆਓ ਸ਼ੰਕਰ
ਜਹਾਂ ਟੈਂਕ ਪਾ ਰਿਹਾ ਕਬੱਡੀ। ਆਹ ਪੰਡੋਰੀ ਵਾਲਾ ਪਿੰਦਾ ਨੌਜਵਾਨ ਗੱਭਰੂ ਕਰ ਰਿਹਾ ਕੋਸ਼ਿਸ਼ ਇਸ ਵੇਲੇ ਲੁੱਦਰ ਨੂੰ ਜਫਾ ਰੁੜਕੇ ਦੇ ਮੇਲੇ ਤੇ। ਆਓ ਲੈ ਵੇਖਦਾ ਵੀ ਇਸ ਵੇਲੇ ਪਿੰਦੇ ਨੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ, ਬੱਲੇ ਬੱਲੇ ਕਰਵਾ ਦਿੱਤੀ। ਬੇਨਤੀ ਹੈ ਵੀ ਜਿਹੜੇ ਵੀਰ ਖੜੇ ਨੇ ਕਿਰਪਾ ਕਰਕੇ ਇਧਰਲੀ ਸਾਈਡ ਬੈਠ ਜਾਣ। ਆਓ ਵੇਖਦਾ ਵੀ ਇਸ ਵੇਲੇ ਹਾਕਮ ਵਾਲੀਆ jaggu.
ਮੁਠੱਡਿਆਂ ਦੇ ਵਿੱਚ ਮੇਲਾ।
ਦੋ ਤਰੀਕ ਮਠੱਡਿਆਂ ਦੇ ਕੱਪ ਦੀ ਭੱਜ ਅੱਜ ਰੁੜਕੇ ਦੇ ਵਿੱਚ ਵੇਖਦਾ ਵੀ jaggu ਹਾਕਮ ਵਾਲੀਆ ਆਓ ਸਿਰਾ ਕਰਾਈ ਜਾਂਦਾ, ਐਨ ਬੱਲੇ ਬੱਲੇ ਕਰਵਾਈ ਜਾਂਦਾ ਹਾਕਮ ਵਾਲੀਆ jaggu.